ਜਿਸ ਕਾਫਲੇ ਦੀ ਅਗਵਾਈ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਰਦੇ ਆ, ਇਹ ਉਹ ਮਾਰਗ ਹੈ ਜਿਹੜਾ ਮੁਰਦਿਆਂ ਨੂੰ ਜੀਵਨ ਦਿੰਦਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਜਿਵੇਂ ਸੋਝੀ ਦਿੱਤੀ, ਠੰਡੇ ਬੁਰਜ ਦੀ ਸਰਦਲ ਤੇ ਖੜੇ ਸੀ, ਸਤਿਗੁਰਾਂ ਨੇ ਸੁਪਨਾ ਦਿੱਤਾ ਔਰ ਉੱਥੇ ਖੜੇ ਹੀ ਸਤਿਗੁਰਾਂ ਨੇ ਨਾਮ ਸੋਝੀ ਚ ਪਾਇਆ ਕਿ ਠੰਡੇ ਬੁਰਜ ਦੇ ਅੰਦਰ ਤਿੰਨ ਰਾਤਾਂ ਗੁਰੂ ਲਾਲਾਂ ਨੇ ਗੁਜ਼ਾਰੀਆਂ, ਉਸ ਤੋਂ ਪਿੱਛੇ ਤਿੰਨ ਰਾਤਾਂ ਸਫ਼ਰ 'ਚ ਗੁਜ਼ਾਰ ਕੇ ਆਏ ਨੇ। ਇਹ ਸ਼ਹੀਦੀ ਦਾ ਮੁਕਾਮ ਹੈ ਤੇ ਸ਼ਹੀਦੀ ਤੇ ਮੰਜ਼ਿਲ ਤੱਕ ਪਹੁੰਚਣ ਵਾਸਤੇ ਜਿਹੜਾ ਸਫ਼ਰ ਹੈ, ਉਸ ਸਫ਼ਰ ਲਈ ਸਤਿਗੁਰਾਂ ਨੇ ਨਾਮ ਸੁਝਾਇਆ ਸਫ਼ਰ-ਏ- ਸ਼ਹਾਦਤ, ਉਹ ਸਫ਼ਰ ਜਿਹੜਾ ਸ਼ਹੀਦੀ ਤੱਕ ਲੈ ਕੇ ਜਾਂਦਾ। ਗੁਰੂ ਸਾਹਿਬ ਜੀ ਨੇ ਐਸਾ ਨਾਮ ਦਿੱਤਾ ਕਿ ਕੌਮ ਨੇ ਪ੍ਰਵਾਨ ਕਰ ਲਿਆ ਜੀ। ਅੱਜ ਕੋਈ ਐਸੀ ਗਲੀ ਮੁਹੱਲਾ ਨਹੀਂ, ਕੋਈ ਐਸਾ ਦੇਸ਼ ਨਹੀਂ ਜਿੱਥੇ ਸਮਾਗਮ ਹੋ ਰਿਹਾ ਹੋਵੇ ਤੇ ਨਾਮ ਸਫ਼ਰ ਸ਼ਹਾਦਤ ਨਾ ਰੱਖਿਆ ਹੋਵੇ। ਹਰ ਐਕਟੀਵਿਟੀ ਦਾ ਨਾਮ ਸਫ਼ਰ ਨਾਲ ਜੋੜ ਕੇ ਰੱਖਿਆ ਜਾ ਰਿਹਾ, ਹਰ ਐਕਟੀਵਿਟੀ ਦਾ। ਇੱਥੋਂ ਤੱਕ ਕਿ ਸਰਕਾਰੀ ਪ੍ਰੋਗਰਾਮ ਹੋ ਰਹੇ ਆ, ਸਾਹਿਬਜ਼ਾਦਿਆਂ ਦੇ ਸਫ਼ਰ ਨੂੰ ਆਪਣੀ ਸੁਰਤ ਵਿੱਚ ਇੰਨਾ ਅਪਣਾ ਲਿਆ ਗਿਆ ਸਾਧ ਸੰਗਤ। ਹੁਣ ਉਹ ਸਫ਼ਰ ਕੀ ਹੈ, ਉਹਦੀ ਆਰੰਭਤਾ ਕੀ ਹੈ, ਉਹਦਾ ਰੂਟ ਕੀ ਹੈ? ਸਫ਼ਰ ਵਾਸਤੇ ਬਹੁਤ ਲਾਜ਼ਮੀ ਹੈ ਸਾਡੇ ਕੋਲ ਰੂਟ ਹੋਵੇ, ਮੰਜ਼ਿਲ ਹੋਵੇ। ਜਿਹਨੇ ਮੰਜ਼ਿਲ ਨਹੀਂ ਮਿਥੀ ਉਹਦਾ ਸਫ਼ਰ ਕਾਹਦਾ ਜੀ? ਜੋ ਤੁਮ ਤੀਰਥ ਤਉ ਹਮ ਜਾਤੀ। ਯਾਤਰੀ ਉਹੀ ਤੁਰਦਾ ਜਿਹਨੇ ਮੰਜ਼ਿਲ ਮਿਥੀ ਹੋਏ, ਮੈਂ ਫਲਾਣੇ ਥਾਂ ਤੇ ਜਾਣਾ, ਫਿਰ ਯਾਤਰੀ ਤੁਰੇਗਾ ਨਾ। ਤੇ ਜੇ ਉਹਦੀ ਮੰਜ਼ਿਲ ਹੀ ਨਹੀਂ ਹੈ, ਤੀਰਥ ਹੀ ਨਹੀਂ ਹੈ, ਫਿਰ ਉਹ ਰਾਹ ਤੇ ਕਿਵੇਂ ਤੁਰੇਗਾ? ਮੰਜ਼ਿਲ ਕੀ ਹੈ ਸਾਡੀ, ਜਿਸ ਸਫ਼ਰ ਦਾ ਹੋਕਾ ਦੇਣ ਵਾਸਤੇ ਇਹ ਤਰੱਦਦ ਕੀਤੇ ਗਏ? ਬੜੀ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ, ਕਿਉਂਕਿ ਇਹ ਇਹ ਸਫ਼ਰ ਸ਼ਹਾਦਤ ਮਹਿਜ਼ ਟ੍ਰੈਡੀਸ਼ਨਲ ਇੱਕ ਪ੍ਰੋਗਰਾਮ ਨਹੀਂ ਹੈ। ਕੀਰਤਨ ਹੋ ਰਿਹਾ, ਉਹ ਤੇ ਰੋਜ਼ ਹੋ ਰਿਹਾ ਹਰ ਪਾਸੇ, ਵਿਚਾਰਾਂ ਵੀ ਹੋ ਰਹੀਆਂ, ਪਰ ਇਹਨੂੰ ਸਭ ਸ਼ੁਰੂ ਕਰਨ ਦਾ ਇੱਕ ਮਕਸਦ ਸੀ ਕਿ ਅਸੀਂ ਸੈਲਫ ਐਨਾਲਿਸਿਸ ਕਰੀਏ ਕਿ ਪੈਂਡਾ ਕੀ ਹੈ, ਮੰਜ਼ਿਲ ਕੀ ਹੈ, ਅਸੀਂ ਕਿੱਥੇ ਖੜੇ ਹਾਂ। ਬਹੁਤ ਵੱਡੀ ਲੋੜ ਹੈ। ਅੱਧੀ ਅੱਧੀ ਸਦੀ, ਪੌਣੀ ਪੌਣੀ ਸਦੀ ਉਮਰ ਸਾਡੀ ਗੁਜ਼ਰ ਗਈ। ਇਮਾਨਦਾਰੀ ਨਾਲ ਆਪਣੇ ਅੰਦਰ ਉਤਰ ਕੇ ਵੇਖਣ ਦਾ ਯਤਨ ਕਰੀਏ, ਜਿਹੜਾ ਗੁਰੂ ਦਾ ਮਾਰਗ ਹੈ ਉਸ ਮਾਰਗ ਦੇ ਉੱਤੇ ਅਸੀਂ ਕਿੰਨੀ ਕਿੰਨਾ ਕੁ ਪੰਧ ਤੈਅ ਕੀਤਾ, ਕਿੱਥੇ ਜੇ ਪਹੁੰਚੇ ਹਾਂ, ਮੰਜ਼ਿਲ ਤੋਂ ਕਿੰਨੀ ਕੁ ਦੂਰ ਆ।
ਤੇ ਬਹੁਤੀ ਵਾਰੀ ਤੇ ਮੰਜ਼ਲ ਦਾ ਹੀ ਨਹੀਂ ਪਤਾ ਸਾਨੂੰ। ਮਾਫ ਕਰਿਓ, ਮੇਰਾ ਸੁਭਾਅ ਹੈ ਮੈਂ ਬਜ਼ੁਰਗਾਂ ਕੋਲ ਬੈਠਦਾ। ਪਚਾਨਵੇਂ ਪਰਸੈਂਟ ਬਜ਼ੁਰਗਾਂ ਕੋਲੋਂ ਇੱਕ ਸ਼ਬਦ ਸੁਣਨ ਨੂੰ ਮਿਲਦਾ, ਬਾਪੂ ਜੀ ਕਿਵੇਂ ਗੁਜ਼ਰ ਰਹੀ ਹੈ? ਬੜੇ ਸੁਰਖਰੂ ਹਾਂ, ਤਿੰਨ ਪੁੱਤਰ ਸੀ, ਵੈਲ ਸੈਟਲ ਨੇ, ਕੋਠੀਆਂ ਬਣ ਗਈਆਂ, ਵੱਖਰੇ ਵੱਖਰੇ ਦੇਸ਼ਾਂ 'ਚ ਨੇ, ਵੱਖਰੇ ਵੱਖਰੇ ਕਾਰੋਬਾਰ ਨੇ, ਵੱਖਰੀਆਂ ਵੱਖਰੀਆਂ ਨੌਕਰੀਆਂ ਨੇ, ਆਪਣੇ ਆਪ 'ਚ ਸੈਟਲ ਨੇ, ਹੁਣ ਸੁਰਖਰੂ ਹਾਂ। ਬਸ ਇਹੀ ਮੰਜ਼ਿਲ ਸੀ ਸਾਡੀ ਕਿ ਬੱਚੇ ਪੈਦਾ ਕਰੋ, ਬੱਚੇ ਪਾਲੋ, ਰੋਟੀ ਖਵਾਓ ਤੇ ਫਿਰ ਸੁਰਖਰੂ ਹੋ ਕੇ ਮਰ ਜਾਓ। ਇਹ ਮੰਜ਼ਿਲ ਨਹੀਂ ਸੀ ਦਿੱਤੀ ਗੁਰੂ ਨੇ ਸਾਧ ਸੰਗਤ। ਤੇ ਜੇ ਇਹੀ ਮੰਜ਼ਿਲ ਹੈ ਤੇ ਫਿਰ ਇਹ ਕੰਮ ਜਾਨਵਰ ਵੀ ਕਰ ਰਹੇ ਆ। ਜੇ ਇੰਨਾ ਕੀ ਕੰਮ ਸਾਡੇ ਤੇ ਬੋਝ ਸੀ ਨਾ ਜੀ, ਇੰਨਾ ਕੀ ਲਕਸ਼ ਸੀ ਸਾਡਾ ਤੇ ਅਸੀਂ ਸੁਰਖਰੂ ਹੋ ਗਏ, ਬਸ ਹੋਰ ਕੋਈ ਕੰਮ ਨਹੀਂ ਰਹਿ ਗਿਆ, ਹੁਣ ਲਟਕ ਬੇਫਿਕਰ। ਤੇ ਇਹ ਕੰਮ ਪੰਛੀ ਜਾਨਵਰ ਵੀ ਕਰ ਰਹੇ, ਪਸ਼ੂ ਪਰਿੰਦੇ ਵੀ ਕਰ ਰਹੇ ਆ, ਬੱਚੇ ਪੈਦਾ ਕਰ ਰਹੇ ਆ, ਬੜੇ ਮੋਹ ਨਾਲ ਪਾਲ ਲੈਂਦੇ ਆ, ਉਹ ਵੀ ਬਹੁਤ ਚੰਗੀ ਤਰ੍ਹਾਂ ਸਾਂਭ ਸੰਭਾਲ ਕਰ ਲੈਂਦੇ ਆ, ਆਲਣੇ ਬਣ ਜਾਂਦੇ ਆ, ਬੱਚੇ ਆਪੋ ਆਪਣੇ ਥਾਵਾਂ ਤੇ ਚਲੇ ਜਾਂਦੇ ਆ, ਬਸ। ਫਿਰ ਇੱਕ ਇਨਸਾਨ ਵਿੱਚ ਤੇ ਜਾਨਵਰ 'ਚ ਕੀ ਫਰਕ ਹੋਇਆ? ਤੇ ਸਾਡੇ ਤੇ ਵਾਸਤੇ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ, ਸਾਨੂੰ ਇਨਸਾਨ ਤੋਂ ਅੱਗੇ ਵੀ ਸਿੱਖ ਬਣਾਇਆ। ਕੀ ਲਕਸ਼ ਹੈ ਸਾਡਾ? ਕਦੀ ਕਦੀ ਕੋਈ ਸਾਨੂੰ ਮੰਨ ਲਓ ਖੜੇ ਹੋ ਕੇ ਦੱਸਣਾ ਪਵੇ ਵੀ ਸਾਡੀ ਜ਼ਿੰਦਗੀ ਦਾ ਮਨੋਰਥ ਕੀ ਹੈ, ਨਿਸ਼ਾਨਾ ਕੀ ਹੈ? ਪੜ੍ਹਨਾ, ਨੌਕਰੀ ਕਰਨੀ ਹੈ, ਪੈਸਾ ਕਮਾਉਣਾ ਹੈ, ਕੋਠੀ ਪਾਉਣੀ ਹੈ, ਵਿਆਹ ਕਰਾਉਣਾ ਹੈ ਤੇ ਫਿਰ ਬੱਚੇ ਪੈਦਾ ਕਰਕੇ ਐਸ਼ ਕਰਨੀ, ਬਸ। ਨਾ ਭਾਈ, ਜਿਨ੍ਹਾਂ ਦੀ ਅਗਵਾਈ ਵਿੱਚ ਅਸੀਂ ਇਸ ਸਫ਼ਰ ਤੇ ਪੈਰ ਰੱਖ ਰਹੇ ਹਾਂ ਨਾ, ਉਹਨਾਂ ਕੋਲੋਂ ਪੁੱਛੀਏ ਤੁਹਾਡੀ ਮੰਜ਼ਿਲ ਕੀ ਹੈ, ਤੁਹਾਡਾ ਮਨੋਰਥ ਕੀ ਹੈ, ਲਕਸ਼ ਕੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਸਫ਼ਰ 'ਚ ਅਗਵਾਈ ਕਰਦੇ ਆ, ਜਿਹਦਾ ਨਕਸ਼ਾ ਗੁਰੂ ਨਾਨਕ ਰੂਪ ਵਿੱਚ ਆ ਕੇ ਬਣਾਉਂਦੇ ਆ, ਉਹਨਾਂ ਨੇ ਬੱਚੇ ਵੀ ਪੈਦਾ ਹੋਏ ਸਾਡੇ ਵਾਂਗ, ਸਮਾਜਿਕ ਜੀਵਨ ਸੀ, ਗ੍ਰਸਤੀ ਜੀਵਨ ਸੀ। ਉਹਨਾਂ ਨੇ ਘਰ ਵੀ ਬੜੇ ਬਣਾਏ ਜੀ। ਪਟਨਾ ਸਾਹਿਬ ਬੜਾ ਸੋਹਣਾ ਘਰ ਸੀ, ਪਾਉਂਟਾ ਸਾਹਿਬ ਬੜਾ ਸੋਹਣਾ ਘਰ ਸੀ, ਜਿੱਥੇ ਜਿੱਥੇ ਵੀ ਮਹਾਰਾਜ ਗਏ। ਅਨੰਦਪੁਰ ਸਾਹਿਬ ਬੜਾ ਸੋਹਣਾ ਘਰ ਹੈ, ਹਰ ਥਾਂ ਤੇ ਮੁਕਾਮ ਕੀਤਾ ਜਾ ਸਕਦਾ ਹੈ। ਉਹ ਛਿੰਨ ਨਹੀਂ ਲਾਉਂਦੇ ਜਿੱਥੇ ਜਾਂਦੇ ਆ ਉਹਨੂੰ ਤਿਆਗਦਿਆਂ। ਬੱਚੇ ਵੀ ਪੈਦਾ ਹੋਏ ਨੇ, ਘਰ ਵੀ ਬਣਾਏ ਨੇ, ਪਰ ਗੁਰੂ ਸਾਹਿਬ ਕਹਿੰਦੇ ਲਕਸ਼ ਨਹੀਂ ਹੈ। ਲਕਸ਼ ਕੀ ਹੈ? ਜੋ ਬੜਾ ਕਲੀਅਰ ਜਿਹੜਾ ਸਾਨੂੰ ਅੱਜ ਸਮਝਣ ਦੀ ਲੋੜ ਹੈ। ਆਹ ਮੁਕਾਮ ਹੈ, ਆਹ ਸਾਡਾ ਸਫ਼ਰ ਇਸ ਪਾਸੇ ਨੂੰ ਜਾ ਰਿਹਾ। ਦਸ਼ਮੇਸ਼ ਜੀ ਬਚਨ ਆਖਦੇ ਬਚਿੱਤਰ ਨਾਟਕ 'ਚ, ਹਮ ਇਹ ਕਾਜ ਜਗਤ ਮੋ ਆਏ। ਇਹਨੂੰ ਸਮਝ ਲਈਏ ਬਸ, ਫਿਰ ਪਤਾ ਲੱਗੇਗਾ ਕਿ ਇਹ ਸਫ਼ਰ ਕੀ ਹੈ ਜਿਹਨੂੰ ਅਸੀਂ ਕਹਿ ਰਹੇ ਹਾਂ ਸਫ਼ਰ ਏ ਸ਼ਹਾਦਤ। ਫਿਰ ਪਤਾ ਲੱਗੇਗਾ ਕਿ ਅਸੀਂ ਤੁਰਨ ਦੇ ਸਮਰੱਥ ਹਾਂ, ਅਸੀਂ ਤੁਰ ਰਹੇ ਹਾਂ, ਅਸੀਂ ਸਿੱਖ ਅਖਵਾਉਣ ਵਾਲੇ, ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕਣ ਵਾਲੇ, ਅਸੀਂ ਕੜਾਹ ਪ੍ਰਸ਼ਾਦ ਤੇ ਰੁਮਾਲੇ ਭੇਟਾ ਕਰਨ ਵਾਲੇ, ਅਸੀਂ ਤੁਰ ਰਹੇ ਹਾਂ ਕਿ ਜਾਂ ਸਿਰਫ ਅਸੀਂ ਸੁੱਖਾਂ ਦੇ ਸੌਦੇ ਕਰ ਰਹੇ ਹਾਂ ਕਿ ਬਾਬਾ ਇੰਨੇ ਸੁਖਮਨੀ ਦੇ ਪਾਠ ਕਰਾਂਗੇ, ਇੰਨੇ ਸੁੱਖ ਦੇ ਦੇ, ਇੰਨੇ ਪਾਠ ਕਰਾਂਗੇ, ਕਾਰੋਬਾਰ ਚੱਲ ਜੇ, ਪੈਸਾ ਆ ਜੇ, ਵੀਜ਼ੇ ਲੱਗ ਜਾਣ, ਬਸ। ਲਕਸ਼ ਤੇ ਵੇਖੋ ਨਾ ਤੁਹਾਨੂੰ ਕਲਗੀਆਂ ਵਾਲੇ ਸਾਹਿਬ ਕੀ ਦੇ ਰਹੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਰੂਪ ਦਿੱਤਾ ਸਾਨੂੰ, ਧਿਆਨ ਦਿਓ, ਇੱਕੋ ਰੂਪ ਦੇ ਕੇ ਕਿਹਾ ਖਾਲਸਾ ਮੇਰੋ, ਬੋਲੋ ਨਾ ਸਾਰੇ ਹਾਜ਼ਰ ਰਹੋਗੇ, ਖਾਲਸਾ ਮੇਰੋ ਰੂਪ ਹੈ ਖਾਸ। ਰੂਪ ਦਿੱਤਾ, ਬਾਣਾ ਦਿੱਤਾ, ਸਰਬੰਸ ਦਿੱਤਾ, ਆਪਣੀਆਂ ਖੁਸ਼ੀਆਂ ਦਿੱਤੀਆਂ, ਆਪਣੇ ਸੁੱਖ ਦਿੱਤੇ, ਸਾਡੀ ਝੋਲੀ 'ਚ ਪਾਏ। ਔਰ ਕਮਾਲ ਦੀ ਗੱਲ, ਆਪਣਾ ਅਧਿਕਾਰ ਦਿੱਤਾ ਜਿਹੜਾ ਸਿਰਫ ਗੁਰੂ ਦਾ ਰਾਈਟ ਹੈ। ਸਿਰਫ ਦੁਨੀਆ ਦੇ ਉੱਤੇ ਸ਼ਿਸ਼ ਬਣਾਉਣਾ, ਮੁਰੀਦ ਬਣਾਉਣਾ ਮੁਰਸ਼ਿਦ ਦੇ ਹੱਥ ਵਿੱਚ ਹੈ। ਇੱਕ ਮੁਰਸ਼ਿਦ ਹੀ ਮੁਰੀਦ ਬਣਾ ਸਕਦਾ ਹੈ, ਇੱਕ ਗੁਰੂ ਹੀ ਚੇਲਾ ਬਣਾ ਸਕਦਾ ਹੈ, ਇੱਕ ਗੁਰੂ ਹੀ ਸ਼ਿਸ਼ ਬਣਾ ਸਕਦਾ ਹੈ। ਪਰ ਜਿਸ ਦਿਨ ਗੁਰੂ ਨੇ ਆਪਣਾ ਰੂਪ ਦਿੱਤਾ, ਆਪਣਾ ਬਾਣਾ ਦਿੱਤਾ, ਉਦਣ ਆਪਣਾ ਅਧਿਕਾਰ ਵੀ ਸਾਨੂੰ ਸਾਜ ਕੇ ਖਾਲਸੇ ਦੀ ਝੋਲੀ 'ਚ ਪਾ ਦਿੱਤਾ ਕਿ ਅੱਜ ਤੋਂ ਗੋਬਿੰਦ ਸਿੰਘ ਕਿਸੇ ਨੂੰ ਸਿੰਘ ਨਹੀਂ ਬਣਾਏਗਾ, ਅੱਜ ਤੋਂ ਤੁਹਾਡੇ ਚੋਂ ਪੰਜ ਉੱਠਣਗੇ ਤੇ ਉਹਨਾਂ ਨੂੰ ਰਾਈਟ ਹੈ ਤੁਹਾਡੇ ਵਿੱਚੋਂ ਹੀ, ਸਾਰੇ ਪੰਥ ਵਿੱਚੋਂ ਜਿਹੜੇ ਮਰਜ਼ੀ ਪੰਜ ਉੱਠਣ, ਤਿਆਰ ਬਰ ਤਿਆਰ। ਤੇ ਇਹ ਅਧਿਕਾਰ ਮੈਂ ਪੰਥ ਦੀ ਝੋਲੀ 'ਚ ਪਾਉਂਦਾ, ਅੱਜ ਤੋਂ ਮੁਰੀਦ ਵੀ ਸ਼ਿਸ਼ ਵੀ ਤੁਸੀਂ ਬਣਾਓਗੇ, ਚੇਲੇ ਵੀ ਤੁਸੀਂ ਬਣਾਓਗੇ। ਇਹ ਨਹੀਂ ਦੁਨੀਆ 'ਚ ਲੱਭਦਾ ਕਿਤੇ। ਸਭ ਕੁਝ ਦਿੱਤਾ, ਅਸੀਂ ਅਪਣਾ ਲਿਆ। ਅਸੀਂ ਪੰਜ ਪਿਆਰੇ ਬਣਨ ਲਈ ਵੀ ਤਿਆਰ ਹਾਂ, ਅਸੀਂ ਚਿਹਰੇ ਮੋਹਰੇ ਤੋਂ ਸਿੱਖ ਦਿਸਣ ਵਾਸਤੇ ਵੀ ਤਿਆਰ ਹਾਂ, ਠੀਕ ਹੈ। ਇੱਕ ਚੀਜ਼ ਸਤਿਗੁਰੂ ਜੀ ਨੇ ਹੋਰ ਦਿੱਤੀ ਜਿਹੜੀ ਸਾਡੀ ਚਰਚਾ ਦਾ ਵਿਸ਼ਾ ਹੈ, ਉਹ ਸੀ ਲਕਸ਼। ਜਿਹੜਾ ਲਕਸ਼, ਜਿਹੜਾ ਏਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ, ਉਹੀ ਲਕਸ਼ ਸਤਿਗੁਰੂ ਜੀ ਨੇ ਆਪਣੇ ਖਾਲਸੇ ਨੂੰ ਦਿੱਤਾ।
ਤੇ ਯਕੀਨ ਕਰੋ, ਕੋਈ ਬੰਦਾ ਪਤਾ ਕਦੋਂ ਮਹਾਨ ਹੁੰਦਾ? ਜਦੋਂ ਉਹਦਾ ਲਕਸ਼ ਮਹਾਨ ਹੋਵੇ। ਤੇ ਮਹਾਨ ਲਕਸ਼ ਦੀ ਪੂਰਤੀ ਵਾਸਤੇ ਜਦੋਂ ਉਦਮਸ਼ੀਲ ਹੁੰਦਾ, ਲਕਸ਼ ਦੀ ਪੂਰਤੀ ਕਰਦਾ, ਮਹਾਨ ਪ੍ਰਾਪਤੀ ਕਰਦਾ, ਤੇ ਫਿਰ ਉਹ ਸਧਾਰਨ ਬੰਦਾ ਵੀ ਮਹਾਨ ਹੋ ਜਾਂਦਾ। ਹੁਣ ਇਹ ਲਕਸ਼ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਛੋਟਾ ਨਹੀਂ ਹੋਏਗਾ। ਇੱਥੇ ਕੋਈ ਅਮੀਰ ਪੁਰਖ ਹੋਏ ਨਾ, ਅਮੀਰ ਬੰਦਾ, ਅਰਬ ਖਰਬਪਤੀ, ਤੇ ਉਹਦਾ ਲਕਸ਼ ਇਹ ਨਹੀਂ ਹੋਏਗਾ ਕਿ ਮੈਂ ਪਰਚੂਨ ਦੀ ਦੁਕਾਨ ਪਾਉਣੀ ਹੈ। ਜਿੰਨਾ ਵੱਡਾ ਬੰਦਾ ਓਡਾ ਵੱਡਾ ਲਕਸ਼ ਹੋਏਗਾ ਨਾ ਜੀ। ਕਦੀ ਹੋਏਗਾ ਵੀ ਬੰਦਾ ਅਰਬ ਖਰਬਪਤੀ ਹੈ ਤੇ ਉਹ ਕਹੇ ਮੈਂ ਕਰਿਆਨੇ ਦੀ ਦੁਕਾਨ ਪਾਉਣੀ ਹੈ, ਇਹ ਮੇਰਾ ਲਕਸ਼ ਹੈ? ਨਹੀਂ ਨਹੀਂ, ਅਸੀਂ ਹੱਸਾਂਗੇ ਨਹੀਂ। ਵੱਡਾ ਬੰਦਾ ਵੱਡਾ ਲਕਸ਼ ਹੋਏਗਾ। ਗੁਰੂ ਗੋਬਿੰਦ ਸਿੰਘ ਜੀ ਵੱਡੇ ਨੇ ਤੇ ਉਹਨਾਂ ਦਾ ਲਕਸ਼ ਬੜਾ ਵੱਡਾ ਹੈ, ਤੇ ਉਹਨਾਂ ਨੇ ਸਾਨੂੰ ਵੱਡਿਆਂ ਕੀਤਾ ਕਿ ਆਪਣੇ ਵਾਲਾ ਲਕਸ਼, ਆਪਣੇ ਵਾਲਾ ਨਿਸ਼ਾਨਾ, ਆਪਣੇ ਵਾਲਾ ਏਮ ਆਪਣੇ ਖਾਲਸੇ ਦੀ ਝੋਲੀ 'ਚ ਪਾਇਆ, ਜਿਹੜਾ ਸਾਡਾ ਸਫ਼ਰ ਹੈ। ਇਹਦੇ ਤੋਂ ਕਲੀਅਰ ਹੋਰ ਦੁਨੀਆ 'ਚ ਕਿਤੇ ਨਹੀਂ ਮਿਲ ਸਕਦਾ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਯਾਹੀ ਕਾਜ ਧਰਾ ਹਮ ਜਨਮੰ। ਬੜਾ ਹੀ ਸਪਸ਼ਟ, ਮੇਰਾ ਇੱਕੋ ਹੀ ਇੱਕ ਲਕਸ਼ ਹੈ, ਸਰੀਰ ਕਰਕੇ ਇੱਥੇ ਆਉਣ ਦਾ ਮੇਰਾ ਇੱਕੋ ਹੀ ਇੱਕ ਨਿਸ਼ਾਨਾ ਹੈ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਆ ਹੈ ਨਿਸ਼ਾਨਾ, ਆ ਹੈ ਮੰਜ਼ਲ, ਧਰਮ ਚਲਾਵਨ, ਆ ਹੈ ਸਫ਼ਰ। ਗੁਰਮੁਖੋ, ਕੱਲਾ ਲਿਖਣ ਨਾਲ ਨਹੀਂ ਸਰਨਾ ਸਫ਼ਰ ਸ਼ਹਾਦਤ। ਉਸ ਸਫ਼ਰ ਤੋਂ ਵਾਕਿਫ ਹੋਈਏ ਤੇ ਉਸ ਸਫ਼ਰ ਤੇ ਤੁਰੀਏ, ਫਿਰ ਕੌਮ ਦਾ ਕੁਝ ਸਵਰੇਗਾ। ਕੱਲਾ ਬੋਲਣ, ਮੇਰੇ ਬੋਲਣ ਨਾਲ ਨਹੀਂ ਸਰਨਾ ਸਫ਼ਰ ਸ਼ਹਾਦਤ। ਉਸ ਸਫ਼ਰ ਤੋਂ ਵਾਕਿਫ ਹੋਈਏ ਤੇ ਸਫ਼ਰ ਤੇ ਇੱਕ ਕਦਮ ਤੇ ਪੁੱਟ ਕੇ ਵੇਖੀਏ, ਕਾਹਦੇ ਵਾਸਤੇ ਜਨਮ ਧਾਰਿਆ? ਮੇਰੀ ਕੋਠੀ ਬਣ ਜਾਏ, ਮੇਰੇ ਬੱਚੇ ਪੜ੍ਹ ਜਾਣ, ਠੀਕ ਹੈ, ਫਰਜ਼ ਬਣਦੇ ਨੇ, ਚੰਗੀ ਗੱਲ ਹੈ, ਪਰ ਜ਼ਿੰਦਗੀ ਦਾ ਲਕਸ਼ ਸਿਰਫ ਤੇ ਸਿਰਫ ਇਹ ਨਹੀਂ ਹੈ ਜੋ ਜਾਨਵਰ ਪਸ਼ੂ ਪਰਿੰਦੇ ਵੀ ਲਈ ਫਿਰਦੇ ਨੇ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ। ਬੋਲੋ ਨਾ ਪਿਆਰਿਓ, ਹਾਂਜੀ, ਨਹੀਂ ਆਉਂਦਾ। ਦੁਸ਼ਟ ਸਭਨ ਕੋ, ਰੁਕ ਗਏ। ਸਾਨੂੰ ਤੇ ਲਕਸ਼ ਹੀ ਨਹੀਂ ਪਤਾ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ ਕਿ ਮੈਂ ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣੀਆਂ ਤੇ ਧਰਮ ਦੀ ਧੁਜਾ ਚਲਾਉਣੀ ਹੈ। ਦੁਸ਼ਟ ਸਭਨ ਕੋ ਮੂਲ ਉਪਾਰਨ, ਮੂਲ ਦਾ ਅਰਥ ਹੁੰਦਾ ਜੜ। ਤੇ ਜੇ ਸਾਨੂੰ ਇਹੀ ਭੁੱਲ ਗਿਆ ਗੁਰਮੁਖੋ, ਅਸੀਂ ਤੁਰਾਂਗੇ ਕਿੱਥੋਂ? ਸਾਨੂੰ ਤੇ ਥਿਊਰੀ ਭੁੱਲ ਗਈ, ਪ੍ਰੈਕਟੀਕਲ ਤੇ ਅਗਲੀ ਗੱਲ ਸੀ।
ਘਰੋਂ ਤੁਰਨ ਲੱਗਿਆ ਨੈਵੀਗੇਟਰ ਲਾ ਲੈਂਦੇ ਹੋ ਵੀ ਪਹਿਲੀ ਗਲੀ 'ਚ ਭੁਲੇਖਾ ਨਾ ਲੱਗ ਜੇ, ਤੇ ਸਾਨੂੰ ਤੇ ਪਹਿਲੀ ਗਲੀ ਭੁੱਲ ਗਈ। ਪਹਿਲੀ ਗਲੀ ਦਾ ਸਟੈਪ ਹੀ ਇਹ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰੀਆ। ਇਹ ਸਫ਼ਰ ਸੀ ਜਿਹੜਾ ਸਿਰਾਂ ਤੋਂ ਬਿਨਾਂ ਹੋਣਾ ਸੀ, ਸਿਰ ਲੱਥ ਯੋਧਿਆਂ ਨੇ ਕਰਨਾ ਸੀ। ਸੋਚ ਕੇ ਕਦਮ ਰੱਖਿਓ। ਅਸੀਂ ਪੰਧੀ ਹਾਂ ਤੇ ਅਗਵਾਈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਰ ਰਹੇ ਆ।